ਪਾਸੇ ਨਹੀਂ ਧਿਆਨ ਦੇ ਰਹੇ ਤਾਂ ਲੋਕਾਂ ਨੂੰ ਰੋਡਾਂ ਤੇ ਆਉਣਾ ਪੈ ਰਿਹਾ। ਇਸ ਕਰਕੇ ਮੇਰਾ ਖਿਆਲ ਹੈ ਕਿ ਇਹ 'ਚ ਕੋਈ ਵੀ ਜਾਤ ਪਾਤ, ਕੋਈ ਧਰਮ ਮਜ਼ਹਬ ਦਾ ਮਸਲਾ ਨਹੀਂ, ਇਹ ਸਾਡੀ ਹੋਂਦ ਦਾ ਸਵਾਲ ਹੈ। ਜੇ ਇਹੋ ਇਹੋ ਹੀ ਪਾਣੀ ਅਸੀਂ ਪੀਂਦੇ ਰਵਾਂਗੇ ਤੇ ਸਾਡੀ ਮੇਰੇ ਖਿਆਲ ਆਉਣ ਵਾਲੇ ਦਸਾਂ ਵੀਹਾਂ ਸਾਲਾਂ ਸਾਡੀਆਂ ਨਸਲਾਂ ਖਤਮ ਹੋ ਜਾਣਗੀਆਂ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਇਸੇ ਵਾਸਤੇ ਇਹ ਜਿਹੜੇ ਇਹ ਫੈਕਟਰੀਆਂ ਵਾਲੇ ਉਹਨਾਂ ਅਗਾੜੀ ਵੀ ਅਸੀਂ ਹੱਥ ਜੋੜ ਕੇ ਕਿ ਤੁਸੀਂ ਉਹ ਮਾਪਦੰਡ ਪੂਰੇ ਕਰੋ। ਜੇ ਤੁਸੀਂ ਫੈਕਟਰੀਆਂ ਲਾਈਆਂ ਤੇ ਤੁਸੀਂ ਉਹ ਉਹ ਸਾਰੀਆਂ ਚੀਜ਼ਾਂ ਕਰੋ, ਇਹ ਜ਼ਹਿਰ ਨਾ ਲੋਕਾਂ ਨੂੰ ਖਵਾਓ, ਨਾ ਪਿਆਓ ਲੋਕਾਂ ਦੇ। ਇਹ ਕਿੱਥੋਂ ਤੱਕ ਜਾ ਰਿਹਾ ਹੈ ਪਾਣੀ? ਤੇ ਸਾਡੇ ਪੰਜਾਬ ਦੀ ਹੋਂਦ ਹੀ ਪਾਣੀ ਤੇ ਸੀ, ਪੰਜਾਬ ਦਾ ਨਾਂ ਹੀ ਪਾਣੀ ਤੇ ਸੀ, ਤੇ ਪੰਜਾਬ ਦਾ ਪਾਣੀ, ਧਰਤੀ, ਹਵਾ ਸਭ ਕੁਝ ਅਸੀਂ ਬਰਬਾਦ ਕਰ ਰਹੇ ਹਾਂ। ਹੈਂ ਤੇ ਉਹਦੇ ਵਾਸਤੇ ਜੇ ਕੋਈ ਆਵਾਜ਼ ਉਠਾ ਰਹੇ ਤਾਂ ਉਹ ਉਹ ਵੀ ਨਹੀਂ ਤੇ ਆਵਾਜ਼ ਨਹੀਂ। ਇਹ ਤੇ ਇਹ ਤੇ ਇਹ ਤੇ ਜਿਹਨੂੰ ਵੀ ਕੋਈ ਮਨੁੱਖਤਾ ਨਾਲ ਪਿਆਰ ਆ, ਜਿਹਨੂੰ ਕੋਈ ਲਿਖਦਾ ਵੀ ਇਨਸਾਨੀਅਤ ਨਾਲ ਦੇਖਣਾ, ਉਹ ਉਹ ਸਾਰੇ ਆ ਰਹੇ ਆ। ਤੇ ਇਹ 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 ਦੇਖੋ ਜੀ, ਇਹ ਪਾਣੀ ਇੱਥੇ ਲੁਧਿਆਣੇ 'ਚ ਹੀ ਨਹੀਂ ਹੁੰਦਾ ਹੋ ਰਿਹਾ, ਇਹ ਸਾਰਾ ਉਹ ਰਾਜਸਥਾਨ ਤੱਕ ਦਰਿਆਵਾਂ ਜਾ ਰਿਹਾ। ਇਹ ਸਾਰਿਆਂ ਨੂੰ ਆਪਣੀ ਫਿਕਰ ਹੈ।
ਲੁਧਿਆਣੇ ਵਾਲੇ
ਲੁਧਿਆਣੇ ਵਾਲੇ ਵੀ ਪੀਣੇ, ਉਹਨਾਂ ਨੂੰ ਵੀ ਨਿਕਲਣਾ ਚਾਹੀਦਾ। ਅਸੀਂ ਉਹਨਾਂ ਦੇ ਅਗਾੜੀ ਬੇਨਤੀ ਕਰਦੇ ਹਾਂ ਕਿ ਤੁਸੀਂ
ਬਹੁਤ ਲੋਕ ਆਏ ਹੋਏ ਆ ਪਿੱਛੇ ਖੜੇ।
ਲੁਧਿਆਣੇ ਵਾਲਿਆਂ ਦੇ ਹੱਥ ਖੜੇ ਕਰਾ ਲਓ ਜੀ।
ਬਾਪੂ ਜੀ, ਕੀ ਕਹਿਣਾ ਚਾਹੁੰਦੇ ਹੋ, ਜਿਵੇਂ ਉਹਨਾਂ ਨੇ ਸਟੇਜ ਲਾਈ ਹੋਈ ਹੈ, ਇੱਥੇ ਬੈਠਣ ਨਹੀਂ ਦੇ ਰਿਹਾ ਦਿੱਤਾ ਜਾ ਰਿਹਾ ਹੈਗਾ, ਕੀ ਕਹਿਣਾ ਚਾਹੁੰਦੇ ਹੋ? ਉੱਧਰ ਬਹੁਤ ਲੱਖਾਂ ਵੀਹ ਹਜ਼ਾਰ ਤੋਂ ਵੱਧ ਬੰਦਾ ਉੱਥੇ ਇਕੱਠਾ ਹੋਇਆ, ਉਹ ਬੈਠੇ ਉੱਥੇ ਸਟੇਜ ਲਾ ਕੇ।
ਆਹ ਵੇਖੋ ਭਾਜੀ,
ਸਾਨੂੰ ਇੱਥੇ ਖੜੇ ਨਹੀਂ ਹੋਣ ਦਿੱਤਾ ਜਾਂਦਾ। ਉਹਨਾਂ ਨੂੰ ਜਿਹੜੇ ਉਹ ਜ਼ਹਿਰਾਂ ਵਾਲੇ ਵੰਡਣ ਵਾਲੇ ਆ, ਉਹਨਾਂ ਨੂੰ ਤੁਸੀਂ ਸਭ ਕੁਝ ਮੌਕੇ ਦੇ ਰਹੇ ਜੋ ਸਾਡੇ ਖਿਲਾਫ ਗੱਲਾਂ ਕਰਨ ਦੇ। ਅਸੀਂ ਤਾਂ ਕੋਈ ਸਾਡਾ ਕੋਈ ਪਰਸਨਲ ਮੈਟਰ ਤਾਂ ਨਹੀਂ ਇਹਦੇ 'ਚ, ਅਸੀਂ ਇਹਦੇ ਨਿੱਜੀ, ਅਸੀਂ ਤਾਂ ਮਨੁੱਖਤਾ ਦੀ ਜਿਹੜੀ ਆ ਗੱਲ ਕਰਨ ਵਾਸਤੇ ਆਏ ਕਿ ਮਨੁੱਖਤਾ ਕਿੱਦਾਂ ਜਿੰਦੀ ਰਹੂਗੀ ਜੇ ਅਸੀਂ ਇਹੋ ਇਹੋ ਆਪਣੀ ਧਰਤੀ ਪਾਣੀ
ਲੁਧਿਆਣੇ ਤੋਂ ਹੀ ਆ।
ਇਹ ਸਾਰੇ।
ਮੇਰਾ ਨਾਲੇ।